ਉਹ ਗਣਤੀ ਜੀ ਕੁਝ ਬੰਦੇ ਟਰਾਲੀ ਤੇ ਪਏ ਆਗੇ ਗਵਾਨੀ ਚ ਦਾ ਆ ਕੇ ਚਾਰ ਪੰਜ ਨੇ ਹਾਂ ਮਤ 10 15 ਦਿਨਾਂ ਮਨਦੇ ਖਵਾਈ ਹਾਂ ਜੀ ਹਾਂ ਸਹੀ ਹਾਲਾ ਵੀਰੇ ਹਾਂ ਜੀ ਠੀਕ ਉਹ ਵੈਰੀ ਗੁੱਡ ਜਾਂਦਾ ਰਹਾ ਛੇੜਾ ਜਿੰਨੇ ਬੰਦੇ ਬੱਦੂ ਹੁੰਦੇ ਹੂੰ ਬਾਕੀ ਅਸੀਂ ਤਾਂ ਫੇਰ ਵੀ ਸਰਦਾਰ ਜੀ ਉਹ ਹੀ ਕੋਈ ਗੱਲ ਨਹੀਂ ਸਵਾ ਸਵਾ ਲੱਖ ਨਾਲ ਲੜਨੇ ਵਾਲੇ ਹਾਂ ਠੀਕ ਆ ਜਾਂਦਾ ਰਹਾ ਲੱਖੇ ਬਾਈ ਬਹੁਤ ਸ਼ੇਰ ਬਚਾ ਸੀ ਪਟਾ ਚਲੋ ਡਟੇ ਰਹੋ ਫਿਰ ਮੈਂ ਤਾਂ ਇਹੀ ਪਤਾ ਕਰਨ ਆਇਆ ਸੀਗਾ ਬਾਪੂ ਬੰਦੇ ਆਪਣੇ ਦਾਖਲ ਵੀ ਹੈਗੇ ਕੁਝ ਬਾਪੂ ਜੀ ਉੱਥੇ ਦੁੱਧ ਆ ਆਪਣੇ ਦੁੱਧ ਪਲਾਓ ਹਾਂ ਕੰਜੀਗੜ ਠੀਕ ਨਹੀਂ ਇੱਥੇ ਕੋਈ ਦਾਖਲ ਹੈਗੀ ਕਿਸੇ ਗਰਮ ਖਿਆ ਆ ਕੋਈ ਨਹੀਂ ਹੁਣ ਪ੍ਰਧਾਨ ਇਹਨਾਂ ਵੀ ਬੰਦੇ ਨੇ ਸਾਰਿਆਂ ਨੂੰ ਦੁੱਧ ਪਲਾਇਆ ਹਾਂ ਹਾਂ ਬਿਲਕੁਲ ਦਿਮਰ ਕੀਤੀ ਹੋਗੀ ਸੀ ਇਹਨਾਂ ਨੂੰ ਉਹ ਤਾਂ ਮੈਨੂੰ ਪਤਾ ਹਾਂਜੀ ਉਹ ਤਾਂ ਮੈਂ ਮਿਲ ਕੇ ਆ ਹਾਂਜੀ ਲਖੈ ਕੀ ਕਹਿਣਾ ਜਾਹੋਗੇ ਦੇਖੋ ਮਿੱਟੀ ਰੁਲਦੀ ਆ ਬੈਠੇ ਆ ਸਾਡੇ ਬਾਪੂ ਸਾਡੇ ਕਿਸਾਨ ਇੱਥੇ ਪਿੱਛੇ ਹਸਪਤਾਲ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਪਏ ਨੂੰ ਅੱਜ ਚੌਥਾ ਦਿਨ ਹੈ 21 ਤਰੀਕ ਦੀ ਘਟਨਾ ਹੈ ਇੱਥੇ ਸਰਕਾਰ ਨੇ ਪਰਚਾ ਦੇਣਾ ਹੁੰਦਾ ਹੈ ਭਾਨੇ ਹਰ ਕਹਿੰਦੇ ਚੈਨੀ ਚੋਰੀ ਦਾ ਫਰੋਤੀਆਂ ਦਾ ਮਿੰਟ 5 ਲਾਉਂਦੇ ਆ ਕਿਸੇ ਦੀ ਆਵਾਜ਼ ਦੱਬਣੀ ਹੋਵੇ ਮਿੰਟ 5 ਪਰਚਾ ਦਿੰਦੇ ਆ ਮੇਰਾ ਗੁਰ ਚੱਟੇ ਦਾ ਪਰਚਾ ਉਹ ਤਰਨ ਤਾਰਨ ਦੇਤਾ ਇਹ ਸਰਕਾਰ ਨੇ 4 ਦਿਨ ਹੋ ਗਏ ਬੰਦਾ ਮਾਰਤਾ ਗੋਲੀ ਮਾਰ ਕੇ ਚੱਕ ਕੇ ਲੈ ਗਏ ਨੌਜਵਾਨਾਂ ਨੂੰ ਚੱਡੇ ਪਾੜ ਤੇ ਲੱਤਾਂ ਤੋੜ ਨੱਕ ਤੋੜ ਜਵਾੜੇ ਤੋੜ ਉਹ ਮੁੰਡਾ ਜਿਹੜਾ ਨਵੇਂ گاؤں ਵਾਲਾ ਬੋਲਿਆ ਵੀ ਨਹੀਂ ਜਾਂਦਾ ਖਾਦਾ ਵੀ ਨਹੀਂ ਜਾਂਦਾ ਉਹ ਤੋਂ ਮਸ਼ੀਨਰੀ ਭੰਗੇ ਸਾਧਨ ਭੰਗੇ ਟਰੈਕਟਰ ਭੰਨੇ ਗੱਡੀਆਂ ਭੰਨੀਆਂ ਪੰਜਾਬ ਦੀ ਹੱਦ ਚ ਆ ਕੇ ਤੇ ਚੌਥਾ ਦਿਨ ਹੋ ਗਿਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ ਮੈਂ ਪੰਜਾਬ ਨਾਲ ਆ ਤੇ ਇੱਕ ਵੀ ਮੁਕੱਦਮਾ ਦਰਜ ਨਹੀਂ ਹੋਇਆ ਕਿਉਂ ਇਤੋਂ ਸਮਝ ਲਓ ਵੀ ਇਹ ਸੈਂਟਰ ਤੇ ਵਿੱਚ ਪੰਜਾਬ ਸਰਕਾਰ ਅਲੇ ਹੋਏ ਆ ਲੱਗਦਾ ਕਿ ਜਿਸ ਤਰ੍ਹਾਂ ਦੀ ਭੂਮਿਕਾ ਸਰਕਾਰਾਂ ਨੂੰ ਉਹਦੀ ਅਦਾ ਕਰਨੀ ਚਾਹੀਦੀ ਸੀ ਉਹ ਵਿਰੋਧੀ ਧਿਰਾਂ ਕਰ ਰਹੀਆਂ ਨੇ ਜਿਵੇਂ ਹੁਣ ਬ੍ਰਿਤਪਾਲ ਨੂੰ ਆ ਪਾਵੇਂ ਵਿਰੋਧੀ ਧਿਰਾਂ ਨੇ ਪੀਜੀ ਪਹੁੰਚਾਇਆ ਉਹਦੇ ਵਿੱਚ ਨਹੀਂ ਕੋਈ ਵਿਰੋਧੀ ਧਿਰ ਨਹੀਂ ਇਹ ਸਭ ਇਹ ਵੀ ਗਲਤ ਗੱਲ ਹੈ ਇਹ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉੱਥੇ ਰੈਫਰ ਹੋਇਆ ਇਹ ਕਿੱਥੇ ਸੀ ਵਿਰੋਧੀ ਧਿਰਾਂ ਜਿਹੜੇ ਅੱਜ ਗੱਲਾਂ ਕਰਦੇ ਆ ਕਿਸਾਨਾਂ ਨਾਲ ਆ ਜੋ ਕਾਲੇ ਕਾਨੂੰਨ ਆਏ ਤੇ ਕਹਿੰਦੇ ਸੀ ਕਾਲੇ ਕਾਨੂੰਨ ਚੰਗੇ ਬਹੁਤ ਆ ਇਹ ਉਹੀ ਬਾਦਲ ਨੇ ਤੇ ਉਹੀ ਕਾਂਗਰਸੀ ਜਦੋਂ ਮੋਰਚਾ ਲੱਗਿਆ ਦਿੱਲੀ ਤੇ ਉਦੋਂ ਮੋਰਚੇ ਦੀ ਮੁਖਾਲਫਤ ਕਰਦੇ ਅੱਜ ਕਨੇ ਕਿਸਾਨਾਂ ਨਾਲ ਸੋ ਇਸ ਲਈ ਇਹ ਸਾਰਿਆਂ ਨੇ ਬਾਈ ਇਹਨਾਂ ਨੇ ਭੁਗਤਣਾ ਹਮੇਸ਼ਾ ਸਟੇਟ ਦੇ ਹੱਕ ਕੀ ਹੁੰਦਾ ਦਿੱਲੀ ਦੇ ਹੱਕ ਕੀ ਭੁਗਤਣਾ ਹੁੰਦਾ ਪੰਜਾਬ ਨਾਲ ਕੋਈ ਖੜਦਾ ਨਹੀਂ ਨਾ ਪਹਿਲਾਂ ਖੜਿਆ ਨਾ ਅੱਜ ਖੜਨਾ ਇਹਦਾ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਵੀ ਤੁਹਾਡੀ ਆਪਣੀ ਲੜਾਈ ਆ ਤੁਸੀਂ ਕਿਵੇਂ ਲੜਨੀ ਆ ਇਹ ਲੋਕਾਂ ਨੂੰ ਉੱਠ ਕੇ ਲੜਨੀ ਪੈਣੀ ਆ ਮੋਰਚੇ 'ਚ ਵੱਧ ਤੋਂ ਵੱਧ ਗਿਣਤੀ ਵਧਾਓ ਮੈਂ ਅਪੀਲ ਕਰਦਾ ਸ਼ੰਭੂ ਖਨੌਰੀ ਜਿੰਨੇ ਵੀ ਸਾਡੇ ਉੱਥੇ ਬੈਠੇ ਨੇ ਯੋਧੇ ਉਹਨਾਂ ਦੇ ਨਾਲ ਜਾ ਕੇ ਵੱਧ ਤੋਂ ਵੱਧ ਬੈਠੋ ਉਹਨਾਂ ਦਾ ਸਾਥ ਦਿਓ ਤਾਂ ਕਿ ਇਹ ਦੇਖੋ ਚੀਕ ਤਾਂ ਸਰਕਾਰ ਦੀ ਵੱਜੀ ਪਈ ਹੈ ਇਹ ਕੋਈ ਦੋਰਾਮਾ ਨਹੀਂ ਹੈਗਾ ਵੀ ਸਰਕਾਰ ਦੀ ਚੀਕ ਨਹੀਂ ਵੱਜੀ ਪਰ ਨਿਰਾਸ਼ਤਾ ਲਿਆਉਣ ਦੀ ਲੋੜ ਨਹੀਂ ਲੜਾਈ ਵੱਡੀ ਹੈ ਕੁਝ ਖਬਰ WTO ਦੇ ਖਿਲਾਫ ਹੈ ਨਿਊ ਵਰਲਡ ਆਰਡਰ ਦੇ ਖਿਲਾਫ ਕੁਝ ਖਬਰ ਆ ਰਹੀਆਂ ਨੇ ਕੁਝ ਖਬਰ ਆ ਰਹੀਆਂ ਨੇ ਕਿ ਬਾਰਡਰ ਜਿਹੜੇ ਆ ਹਟਾਉਣੇ ਸ਼ੁਰੂ ਕਰ ਦਿੱਤੇ ਆ ਨਹੀਂ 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 ਹਲੇ ਕੋਈ ਐਸੀ ਗੱਲ ਨਹੀਂ ਉਹ ਉਧਰ ਕੋਈ ਟਿਕਰੀ ਵਾਲੇ ਪਾਸੇ ਗਾਹਾਂ ਉਹਨਾਂ ਨੇ ਮਾੜੇ ਮੋٹے ਕੋਈ ਪੱਥਰ ਪੁੱਤਰਾ ਟਾਏ ਕਿ ਆਪਣੇ ਲੱਖਾ ਸੁਧਾਰਣਾ ਨੇ ਕਿਹਾ ਵੀ ਚੀਕ ਸਰਕਾਰ ਦੇ ਰੂਪ ਚੀਕ ਤੋਂ ਜ਼ਿਆਦਾ ਗਿਆ ਇੱਕ ਵੀਡੀਓ ਰਿਲੀਜ਼ ਹੋ ਰਹੀ ਜਿਹਦੇ ਵਿੱਚ ਤੁਹਾਡੀ ਫੂਟੇਜ ਹੋ ਰਹੀ ਹੈ ਉਹ ਕੀ ਤਸਰ ਦੇਖੋ ਇਹ ਇਹ ਬਈ بڑے ਅਜੰਡੇ ਨੇ ਹੁਣ ਮੈਂ ਜਿਹੜੇ ਪਿੰਡਾਂ ਜਾਣਾ ਹੋਸ ਹਰ ਥਾਂ ਦੇ ਉੱਤੇ ਦੇਖੋ ਮੈਂ ਲਗਾਤਾਰ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਆ ਆਮ ਆਦਮੀ ਪਾਰਟੀ ਵਾਲੇ ਹੋਣ ਜਿਹੜੀਆਂ ਇਹਨਾਂ ਦੀਆਂ ਪੰਜਾਬ ਮਾਰੂ ਨੀਤੀਆਂ ਮੈਂ ਵਿਰੋਧ ਕਰਦਾ ਰਿਹਾ ਬੋਲਦਾ ਰਿਹਾ ਖੁੱਲ ਕੇ ਇਹ ਇਹਨਾਂ ਦੇ ਬੰਦੇ ਜਿੱਥੇ ਫਿਰਦੇ ਆ ਉਹ ਮਹਾਨਾ ਬਣਾਉਂਦੇ ਵੀ ਤੁਸੀਂ ਕਿਸਾਨ ਹੈ ਕਿਸਾਨਾਂ ਦੀ ਆੜ ਤੇ ਮੇਰਾ ਵਿਰੋਧ ਲੱਖਾ ਮੁਰਦਾਬਾਦ ਮੁਰਦਾਬਾਦ ਲੱਖੇ ਨੇ ਮਾੜਾ ਇਹ ਕੀਤਾ ਲੱਖੇ ਨੇ ਪੰਜਾਬ ਨਾਲ ਗੁਦਾਰੀ ਕੀਤੀ ਹੈ ਲੱਖੇ ਤੇ ਪੰਜਾਬੀ ਮਾਂ ਬੋਲੀ ਦੇ 16 ਪਰਚਾ 6 ਮਹੀਨੇ ਜੇਲਾ ਆ ਕੇ ਆਇਆ ਲੱਖਾ ਪੰਜਾਬ ਦੇ ਪਾਣੀ ਵਾਲੀ 2 ਮਹੀਨੇ ਉੱਥੇ ਘੱਲ ਖੁਰਦ ਨਹਿਰ ਤੇ ਮੋਰਚਾ ਲਾ ਕੇ ਬੈਠਾ ਰਿਹਾ ਹੈ ਲੱਖੇ ਦੇ ਕਿਸਾਨੀ ਅੰਦੋਲਨ ਚ 6 ਮਹੀਨੇ ਕਰ ਛੱਡਿਆ ਲੱਖ ਰੁਪਏ ਸਿਰ ਤੇ ਨਾਮ ਸੀ ਦਿੱਲੀ ਪੁਲਿਸ ਦਾ ਦੋ ਪਰਚੇ ਉਹ ਵੀ ਦਿੱਲੀ ਹਲੇ ਉਵੇਂ ਹੀ ਆ ਤੇ ਬਾਕੀ ਚੰਡੀਗੜ੍ਹ ਪਰਚੇ ਆ ਆ ਨਵੇਂ ਪਰਚੇ ਹਰਿਆਣਾ ਸਰਕਾਰ ਨੇ ਹੋਰ ਦੇਤੇ ਲੱਖਾ ਮਾੜਾ ਹੀ ਕਰ ਰਿਹਾ ਲੱਖਾ ਗਲਤ ਕੀ ਕਰ ਰਿਹਾ ਜਾਂ ਦੱਸੋ ਨਾ ਵੀ ਮੈਂ ਕੋਈ ਐਮਐਲਏ ਆ ਮੈਂ ਕੋਈ ਐਮਪੀ ਆ ਜਾਂ ਮੈਂ ਕੋਈ ਚੁਣਿਆ ਹੋਇਆ ਨਮੈਂਦਾ ਤੁਸੀਂ ਮੈਨੂੰ ਕਹਿੰਦੇ ਮੈਂ ਤਾਂ ਫਿਰ ਵੀ ਕਹਿੰਦਾ ਮੈਂ ਸਵਾਲਾਂ ਤੋਂ ਨਹੀਂ ਭਾਈਦਾ ਜਿਹੜਾ ਮਰਜ਼ੀ ਸਵਾਲ ਕਰੋ ਮੈਂ ਜਵਾਬ ਦੇ ਕੇ ਜਾਊਂਗਾ ਪਰ ਜੇ ਇੱਕ ਮਿਸਿਆ ਹੁੰਦਾ ਇਹਨਾਂ ਸਾਰਿਆਂ ਦਾ ਜੋਰ ਲੱਗਿਆ ਵਿੱਚੇ ਬਾਦਲਾਂ ਦਾ ਵਿੱਚੇ ਕਾਂਗਰਸੀਆਂ ਦਾ ਵਿੱਚੇ ਭੁਖੜ ਵਾਲਿਆਂ ਦਾ ਇਹਨਾਂ ਦੇ ਆਈਟੀ ਸੈੱਲਦਿਆਂ ਨੇ ਬੰਦਿਆਂ ਦਾ ਵੀ ਕਿਹੇ ਤਰੀਕੇ ਨਾਲ ਲੱਖੇ ਦੇ ਖਿਲਾਫ ਇੱਕ ਨੈਟਿਵ ਸਰਜੋ ਇੱਕ ਵਰਤਾਂਤ ਘੜੋ ਲੱਖੇ ਦੇ ਖਿਲਾਫ ਪ੍ਰਪਗੰਡਾ ਚਲਾਓ ਇਹ ਸਾਰਾ ਉਹਦੇ ਤੋਂ ਨਿਕਲ ਰਿਹਾ ਕੋਈ ਗੱਲ ਨਹੀਂ ਮੈਂ ਪ੍ਰਵਾਹ ਨਹੀਂ ਕਰਦਾ ਇਹ ਜੀਆਂ ਗੱਲਾਂ ਦੀ ਲੱਖਾ ਜੀ ਲੱਖਾ ਜੀ ਤੁਸੀਂ ਕਾਫੀ ਥਾਵਾਂ ਤੇ ਜਾ ਰਹੇ ਹੋ ਅੰਮ੍ਰਿਤਸਰ ਵੀ ਜਾ ਰਹੇ ਹੋ ਜਿਸ ਤਰ੍ਹਾਂ ਅਮਰਪਾਲ ਦੇ ਮੁੱਦੇ ਨੂੰ ਲੈ ਕੇ ਵੀ ਆਪਾਂ ਚਰਚਾ ਕਰ ਲਈਏ ਕਿ ਐਨਐਸਏ ਜਿਹੜੀ ਨੌਜਵਾਨਾਂ ਤੇ ਲਗਾਈ ਗਈ ਹੈ ਇੱਕ ਭੁਖੜਤਾਲ ਹੁਣ ਉਹਨਾਂ ਦੀ ਮਾਤਾ ਜੀ ਵੱਲੋਂ ਬਹੁਤ ਸਾਰੀਆਂ ਚਰਚਾਵਾਂ ਡੇਗਰੂਗੜ੍ਹ ਜ਼ਿਲ੍ਹੇ ਤੋਂ ਬਾਹਰ ਆ ਰਹੀਆਂ ਕਿ ਸਮਾਨ ਮਿਲਿਆ ਇਸ ਤਰ੍ਹਾਂ ਵੇਖਦੇ ਹੋ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਨੂੰ ਲੈ ਕੇ ਚਾਰਾ ਦਿਨ ਕਿਸ ਤਰ੍ਹਾਂ ਦੀ ਹੁਣ ਚਾਹੀਦੀ ਉਹਨਾਂ ਦਾ ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ ਉਹ ਆਪ ਭੁੱਖ ਹੜਤਾਲ ਤੇ ਬੈਠੇ ਨੇ ਭਾਈ ਬਸੰਤ ਸਿੰਘ ਦੀ ਚਾਚਾ ਹਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ ਅੱਜ ਰਾਹੁਕੇ ਦੀ ਮਾਤਾ ਨੂੰ ਵੀ ਮਤਲਬ ਕਿ ਉੱਥੇ ਦੌਰਾ ਪਿਆ ਹਾਲਾਤ ਪਰਿਵਾਰਾਂ ਦੇ ਬੜੇ ਗੰਭੀਰ ਬਣੇ ਹੋਏ ਨੇ ਸੋ ਇਹ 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 ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਕ ਸਾਲ ਹੋ ਗਿਆ ਨਸੇ ਲੱਗੀ ਨੂੰ ਹੁਣ ਉੱਥੇ ਨਵੇਂ ਇਲਜ਼ਾਮ ਬਈ ਸ਼ੁਰੂ ਕਰਤੀ ਮੋਬਾਈਲ ਮਿਲੇ ਨੇ ਜੀ ਆ ਮਿਲਿਆ ਜੀ ਆ ਮਿਲਿਆ ਪੰਜਾਬ ਸਰਕਾਰ ਨੇ ਨਸੇ ਲਾਈ ਆ ਇਹਨਾਂ ਦੇ ਕਹਿਣ ਤੇ ਸੈਂਟਰ ਨੇ ਨਸੇ ਲਾਈ ਆ ਸੋ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਲਿਆਂਦਾ ਜਾਵੇ ਸਾਡਾ ਫਰਜ਼ ਬਣਦਾ ਇਹ ਜਿਹੜੇ ਮੋਰਚੇ ਲਾ ਕੇ ਉਹਨਾਂ ਦੇ ਪਰਿਵਾਰ ਬੈਠੇ ਆ ਭੁਖੜਤਾਲਾਂ ਦੇ ਕੌਮ ਦਾ ਫਰਜ਼ ਬਣਦਾ ਪੰਛ ਦਾ ਫਰਜ਼ ਬਣਦਾ ਜੇ ਕੋਈ ਕੌਮੀ ਕਾਰ ਦੇ ਲਈ ਜੇਲਾਂ ਚ ਬੈਠਾ ਹੈ ਤੇ ਸਾਡਾ ਫਰਜ਼ ਬਣਦਾ ਸੀ ਉਹਦਾ ਸਾਥ ਵੀ ਦੇਣਾ ਹਾਂ ਇੱਕ ਮਿੰਟ ਬੈਦੀ ਜੀ ਖੜੇ